ਅੱਜ ਆਪਾਂ ਬਹੁਤ ਹੀ ਸੋਹਣੇ ਸੂਟ ਵਰਕ ਕਰਵਾਏ ਨੇ ਤੇ ਸਟਿਚ ਵੀ ਕਰਤੇ ਕਈ ਸੂਟ, ਤੁਸੀਂ ਦੇਖ ਸਕਦੇ ਹੋ। ਆ ਦੇਖੋ ਜੀ, ਆਪਾਂ ਨੇ ਬਹੁਤ ਸੋਹਣਾ ਵਰਕ ਕਰਵਾਇਆ ਨੈਕ ਤੇ, ਬਾਹਾਂ ਤੇ ਤੇ ਘੇਰੇ ਤੇ ਜੀ, ਤੇ ਸਲਵਾਰ ਦੇ ਪੌਂਚਿਆਂ ਤੇ ਵਰਕ ਕਰਵਾਇਆ ਹੈਗਾ। ਬਹੁਤ ਹੀ ਸੂਟ ਸੋਹਣਾ ਬਣ ਕੇ ਰੈਡੀ ਹੋਇਆ ਹੈਗਾ। ਫਿਨਿਸ਼ਿੰਗ ਵਰਕ ਦੀ ਤੁਸੀਂ ਚੈੱਕ ਕਰ ਸਕਦੇ ਹੋ। ਹਾਂਜੀ, ਇੱਕ ਆਪਾਂ ਸੈਕਿੰਡ ਸੂਟ ਕਰਵਾਇਆ, ਉਹ ਤੇ ਵੀ ਆਪਾਂ ਹੈਂਡ ਵਰਕ ਕਰਾਇਆ, ਘੇਰੇ ਤੇ ਵਰਕ ਹੈ ਤੇ ਸਲਵਾਰ ਦੇ ਪੌਂਚਿਆਂ ਤੇ ਹੈ ਤੇ ਚਾਕਾਂ ਤੇ ਜੀ। ਦੁਪੱਟਾ ਇਹਦੇ ਨਾਲ ਬਹੁਤ ਸੋਹਣਾ ਰੈਡੀ ਕਰਵਾਇਆ। ਇੱਕ ਜੀ ਆਪਾਂ ਸਲਵਾਰ ਦੇ ਪੌਂਚਿਆਂ ਤੇ ਵਰਕ ਕਰਾਇਆ, ਉਹ ਵੀ ਹੈਂਡ ਵਰਕ ਦਾ ਵਰਕ ਕੰਮ ਕਰਾਇਆ। ਦੇਖੋ ਜੀ, ਚਾਰ ਬਣਦੇ ਨੇ ਫਲਾਵਰ, ਚਾਰ ਉਧਰਲੇ ਪੌਂਚੇ ਤੇ ਕਰਾਇਆ, ਚਾਰ ਉਧਰਲੇ ਪੌਂਚੇ ਤੇ।